ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਸਾਈਕਲ 'ਤੇ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲੇਹ ਲਦਾਖ। ਰਸਤੇ ਵਿੱਚ ਘੁਮਾਣ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਦੇ ਦਰ 'ਤੇ ਦਰਸ਼ਨ ਕਰਦਾ ਹੋਇਆ ਤੇ ਰਾਤ ਬੋਪਾਰਾਏ ਗੁਰਦੁਆਰਾ ਗੁਰੂ ਕੀ ਬੇਰ ਵਿਸ਼ਰਾਮ ਕੀਤਾ ਜੀ, ਦਰਸ਼ਨ ਕੀਤੇ, ਬੜਾ ਹੀ ਆਨੰਦ ਆਇਆ। ਤੇ ਹੁਣ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਚਾਲੇ ਪਾ ਰਹੇ ਹਾਂ ਜੀ। ਰਸਤੇ 'ਚ ਸੰਗਤਾਂ ਦਾ ਪਿਆਰ ਸਤਿਕਾਰ ਬਹੁਤ ਮਿਲ ਰਿਹਾ ਹੈਗਾ। ਬਾਬਾ ਨਾਨਕ ਜੀ ਸਰਬੱਤ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਜੀ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਸਥਾਨ ਹੈ,
ਅਗਨ ਬਿੰਦ ਪਵਣੈ ਕੀ ਬਾਣੀ ਦੀਨ ਨਾਮ ਕੇ ਦਾਸਾ
ਇੱਥੋਂ ਦੇ ਪ੍ਰਬੰਧਕਾਂ ਨੇ ਮੇਰਾ ਮਾਣ ਤਾਣ ਕੀਤਾ ਜੀ,
ਜੇ ਕੋ ਏਕ ਕਰੈ ਚੰਗਿਆਈ ਪੰਚ ਗੁਣ ਕੇਤੀਆਂ ਲਗਿਆਈਆਂ ਪਛੋਤਾਵੈ।
ਬਹੁਤ ਵਧੀਆ ਲੱਗਿਆ। ਵਾਹਿਗੁਰੂ ਬਾਬਾ ਨਾਨਕ ਜੀ ਇਹਨਾਂ 'ਤੇ ਵੀ ਮਿਹਰ ਭਰਿਆ ਹੱਥ ਰੱਖੇ ਜੀ।
ਜੇ ਕੋ ਜੀਉ ਕਹੈ ਹੋ ਨਾ ਕੋ
ਤੇ ਹੁਣ ਚਾਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਸਾਈਕਲ 'ਤੇ ਹੁਣ ਰਵਾਨਾ ਹੋ ਰਿਹਾ ਜੀ।
ਸਤਿਗੁਰੂ ਮਿਲੈ ਨਿਰੰਜਨ ਪਾਇਆ ਮੇਰਾ ਨਾਮ ਹੈ।
ਬਾਬਾ ਨਾਨਕ ਦੀ ਅਪਾਰ ਕਿਰਪਾ ਦੇ ਨਾਲ ਯਾਤਰਾ ਬਹੁਤ ਸੋਹਣੀ ਚੱਲ ਰਹੀ ਹੈ ਤੇ ਹੌਲੀ ਹੌਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟ ਭਾਈ
ਨਾਹੀ ਨਾਹੀ ਤੁਝ ਮਾਲਾ
ਵੱਲ ਚਾਲੇ ਪਾਵਾਂਗਾ ਜੀ।
ਸਤਿਗੁਰੂ ਰਖਵਾਲਾ।
ਵਾਹਿਗੁਰੂ ਜੀ ਕਾ ਖਾਲਸਾ,
ਨਾਹੀ ਨਾਹੀ ਬਗਬਾਈ
ਵਾਹਿਗੁਰੂ ਜੀ ਕੀ ਫਤਿਹ ਜੀ।
ਨਾਹੀ ਸਤਿਗੁਰੂ।